ਬਾਬਾ ਜੀ, ਹੁਣ ਸਰਕਾਰ ਨੇ ਮੀਟਿੰਗਾਂ ਤੇ ਮੀਟਿੰਗਾਂ ਰੱਖ ਰਹੀ ਹੈ ਤੇ ਜਿਹੜਾ ਇਹ ਸਿੰਘ ਬਾਰਡਰ
ਟਿੱਕਰੀ ਬਾਰਡਰ ਤੋਂ ਹੀ ਪਿਛਾਂ ਜਿਵੇਂ ਇਹ ਲਾਈ ਖੜੇ ਹੈਗੇ ਤੇ ਅਸੀਂ ਤਾਂ ਹਰ ਵੇਲੇ ਰੋਡਾਂ ਤੇ ਰਹਿਣ ਨੂੰ ਤਿਆਰ ਹਾਂ, ਕੋਈ ਗੱਲ ਨਹੀਂ।
ਖੜੇ ਇੱਕ ਮਿੰਟ, ਅੱਛਾ ਗੇੜੇ ਦੇ ਲੈਣੇ, ਚੱਲ
ਜਮਾ ਸਿੱਧਾ ਕਰੋ।
ਬਸ ਠੀਕ ਹੈ, ਠੀਕ ਹੈ, ਉੱਥੇ ਦਿਖਾਣਾ ਆਪਾਂ ਨੇ।
ਬਠਿੰਡੇ ਜ਼ਿਲ੍ਹੇ ਤੋਂ ਆਏ ਜੀ, ਪਿੰਡ ਖੇਮਾਣੇ ਤੋਂ।
ਕਿੰਨੇ ਚਿਰ ਤੋਂ ਆ ਰਹੇ ਹੋ ਇੱਥੇ?
ਇੱਥੇ ਜੀ ਹੁਣ ਤਾਂ ਹੋ ਗਏ ਸਾਨੂੰ ਛੇ ਸੱਤ ਦਿਨ ਹੋ ਗਏ ਆਇਆਂ ਨੂੰ। ਕੋਈ ਕੋਈ ਪਰਵਾਹ ਹੀ ਨਹੀਂ ਸਾਨੂੰ, ਕੋਈ ਨਹੀਂ। ਅੱਗੇ ਵੀ ਉਹ ਡਿੱਗੇ ਆ ਸਾਡੇ ਤੇ, ਕੋਈ ਚੱਕ ਉਹੀ ਨਹੀਂ, ਕੋਈ ਪਰਵਾਹ ਨਹੀਂ।
ਕੋਈ ਡਰ ਨਹੀਂ ਲੱਗਦਾ ਇਸ ਤਰ੍ਹਾਂ?
ਨਾ ਨਾ ਜੀ, ਜੇ ਬਚ ਕੇ ਵੀ ਇੱਥੇ ਕੀ ਕਰਾਂਗੇ ਜੇ ਸਾਡਾ ਕ- ਕਿਸਾਨੀ ਨਾ ਰਹੀ, ਪੈਲੀ ਨਾ ਰਹੀ, ਤੇ ਫਿਰ ਇੱਥੇ ਆਪਦਾ ਕੀ ਕਰਾਂਗੇ? ਸਾਡੇ ਸਿੰਘਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ।
ਕਿੰਨੇ ਦਿਨ ਹੋ ਗਏ ਸੰਘਰਸ਼ ਚੱਲਦੇ ਨੂੰ?
ਹੈਂ?
ਕਿੰਨੇ ਦਿਨ ਹੋ ਗਏ?
ਉਹ ਮੈਂ ਸਾਨੂੰ ਆਇਆ ਨੂੰ ਛੇ ਸੱਤ ਦਿਨ ਹੋ ਗਏ।
ਛੇ ਸੱਤ ਦਿਨ ਹੋ ਗਏ।
ਅ, ਪਹਿਲਾਂ ਚੱਲਦਾ ਬਾਰਾਂ ਤਰੀਕ ਦਾ ਚੱਲਦਾ।
ਕੇਂਦਰ ਸਰਕਾਰ ਵੱਲੋਂ ਮੀਟਿੰਗਾਂ ਦਾ ਬਹਾਨਾ ਬਣਾ ਕੇ ਸਿਰਫ ਟਾਲ ਮਟੋਲ ਕੀਤੀ ਜਾ ਰਹੀ ਲੱਗਦਾ ਤੁਹਾਨੂੰ?
ਇਹ ਟਾਲ ਮਟੋਲਾ ਹੀ ਕਰੀ ਜਾਂਦੇ ਜੀ, ਹੋਰ ਕੀ ਕਰਨਾ ਇਹਨਾਂ ਨੇ? ਇਹ ਜਾਣ ਕੇ ਠੱਟ ਕਰਦੇ ਆ, ਕਿਸਾਨਾਂ ਨੂੰ ਫੇਲ ਕਰਨ ਨੂੰ ਫਿਰਦੇ ਆ ਤੇ ਜਿਹੜਾ ਆਪਣਾ ਅੰਦੋਲਨ ਜਿੱਤਾਂਗੇ ਲਾਜ਼ਮੀ।
ਕੋਈ ਪਿੱਛੇ ਨਹੀਂ ਹਟਦੇ?
ਨਾ ਨਾ, ਪਿੱਛੇ ਹਟਣ ਵਾਲੇ।
ਲਾ ਕੇ ਫੋਰਸ ਬਿਠਾਈ ਆ ਮੂਹਰੇ ਬਹੁਤ।
ਇਹਦਾ ਜੀ ਡੱਲੇ ਵਾਲੇ ਸਾਹਿਬ ਦਾ ਹੁਕਮ ਆਉਣਾ ਚਾਹੀਦਾ। ਇਹਦਾ ਇੱਕ ਪੰਜਾਂ ਮਿੰਟ ਦਾ ਕੰਮ ਹੈ ਤਾਂ ਉਹਦੀ ਉਹ ਹੋ ਜੂ, ਨਹੀਂ ਹਟਦਾ।
ਜਿਵੇਂ ਦਿੱਲੀ ਕੂਚ ਦੀ ਤਿਆਰੀ ਹੈ ਪੂਰੀ?
ਜਮਾ ਤਿਆਰੀ ਹੈ ਸਾਡੀ, ਬੰਨੀ ਵੀ ਹੈ ਤਿਆਰੀ, ਜਾ ਕੇ ਰਹਾਂਗੇ ਜੇ ਇਹ ਤਾਂ ਉਹੀ ਨਹੀਂ ਗੱਲ ਵੀ ਨਾ ਜਾਵਾਂਗੇ।